Kudrat Tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਵੀਰਪਾਲ ਕੌਰ ਧੌਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਜਾਗੋ ਦੇ ਤੁਹਾਨੂੰ ਜਾਗੋ ਨੂੰ ਸ਼ੁਰੂ ਕਿੱਦਾਂ ਕਰਨਾ ਤੇ ਜਾਗੋ ਨੂੰ ਅੰਤ ਵੱਲ ਕਿਵੇਂ ਲੈ ਕੇ ਜਾਂਦਾ, ਉਦੋਂ ਕਿਹੜੇ ਕਿਹੜੇ ਟੱਪੇ ਗਾਉਂਦੇ ਆ, ਉਹ ਤੁਹਾਨੂੰ ਅਸੀਂ ਵੀਡੀਓ ਸੁਣਾ ਚੁੱਕੇ ਹਾਂ ਜੀ। ਤੇ ਉਸ ਤੋਂ ਬਾਅਦ ਜਦੋਂ ਵੀਰ ਦੇ ਮੰਨ ਲਓ ਵੀਰ ਦੇ ਵਿਆਹ ਦੀ ਜਾਗੋ ਕੱਢੀ ਆ, ਤਾਂ ਉਸ ਸਮੇਂ ਜਿਹੜੀਆਂ ਬੋਲੀਆਂ ਪਾਈਆਂ ਜਾਂਦੀਆਂ ਸ਼ਗਨਾਂ ਦੀਆਂ ਜਾਗੋ ਦੇ ਗਿੱਧੇ ਵਿੱਚ, ਉਹ ਕੁਝ ਕੁ ਬੋਲੀਆਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗੀ। ਬੋਲੀ ਪਾਵਾਂ ਸ਼ਗਨ ਮਨਾਵਾਂ, ਬੋਲੀ ਪਾਵਾਂ ਸ਼ਗਨ ਮਨਾਵਾਂ, ਸ਼ਗਨਾਂ ਦੇ ਦਿਨ ਆਏ ਸ਼ਾਮ ਜੀ ਕਿੱਥੇ ਕੁ ਜੀ, ਕਿੱਥੇ ਕੁ ਡੇਰੇ ਲਾਏ ਸ਼ਾਮ ਜੀ ਕਿੱਥੇ ਕੁ ਜੀ, ਕਿੱਥੇ ਕੁ ਡੇਰੇ ਲਾਏ ਸ਼ਾਮ ਜੀ ਕਿੱਥੇ ਕੁ ਜੀ। ਖੱਟਣ ਗਿਆ ਸੀ ਕਮਾਉਣ ਗਿਆ ਸੀ, ਖੱਟਣ ਗਿਆ ਸੀ ਕਮਾਉਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਪ੍ਰਾਂਤ, ਅੱਜ ਮੇਰੇ ਵੀਰੇ ਦੀ ਸ਼ਗਨਾਂ ਵਾਲੀ ਰਾਤ, ਅੱਜ ਮੇਰੇ ਵੀਰੇ ਦੀ ਸ਼ਗਨਾਂ ਵਾਲੀ ਰਾਤ, ਅੱਜ ਮੇਰੇ ਵੀਰੇ ਦੀ ਸੇਰਿਆਂ ਵਾਲੀ ਰਾਤ, ਅੱਜ ਮੇਰੇ ਵੀਰੇ ਦੀ। ਬੋਲੀ ਪਾਈਏ ਤੇ ਬੋਲੀ ਵਾਲੀ ਹੱਦ ਲਾ ਦੀਏ, ਤੈਨੂੰ ਨੱਚਣਾ ਨਾ ਆਵੇ ਭਾਰੇ ਕੱਦ ਵਾਲੀਏ, ਤੈਨੂੰ ਨੱਚਣਾ ਨਾ ਆਵੇ ਭਾਰੇ ਕੱਦ ਵਾਲੀਏ, ਤੈਨੂੰ ਨੱਚਣਾ ਨਾ ਆਵੇ ਭਾਰੇ ਕੱਦ ਵਾਲੀਏ। ਨੀ ਨੱਚਣਾ ਬਥੇਰਾ ਜਾਣਦੀ, ਨੱਚਣ ਦਿੰਦਾ ਨੀ ਚੰਨਣ ਦਾ ਬਾਪੂ, ਨੱਚਣਾ ਬਥੇਰਾ ਜਾਣਦੀ, ਨੱਚਣ ਦਿੰਦਾ ਨੀ ਚੰਨਣ ਦਾ ਬਾਪੂ, ਨੱਚਣਾ ਬਥੇਰਾ ਜਾਣਦੀ। ਤੂੰ ਨੱਚ ਤੂੰ ਨੱਚ ਲਾੜੇ ਦੀ ਅੰਮਾ, ਲਾਗੀਆਂ ਦਾ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਮੁੰਡੇ ਦੀ ਬੇਬੇ, ਲਾਗੀਆਂ ਦਾ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਸੁੱਥਣ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ, ਸੁੱਥਣ ਦੀ ਵੇਲ ਕਰਾ ਦੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਥਾਲੀ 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 ਨੀ ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ, ਭੱਜੀ ਫਿਰੂਗੀ ਸਾਲੀ ਨੀ ਅੱਜ ਮੇਰੇ ਵੀਰੇ ਦੀ। ਚੱਕੋ ਮੰਜਾ ਡਾਓ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ, ਚੱਕੋ ਮੰਜਾ ਡਾਓ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ, ਚੱਕੋ ਮੰਜਾ ਡਾਓ ਕੁਰਸੀ।